ਮੇਰੇ ਪਿਆਰੇ ਵਾਰਡ ਵਾਸੀਆਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਤੀਜੀ ਵਾਰ ਵੀ ਮੇਰੇ ਤੇ ਆਪਣਾ ਯਕੀਨ ਜਤਾਇਆ। ਜਿੱਥੇ ਕੰਮ ਹੁੰਦੇ ਲੋਕੀ ਉੱਥੇ ਹੀ ਆਉਂਦੇ ਨੇ। ਇੰਨੀਆਂ ਵੋਟਾਂ ਨਾਲ ਲੁਧਿਆਣਾ ਭਲਾਈ ਮੰਚ ਮੈਨੂੰ ਜਿਤਾਇਆ ਉਹਨਾਂ ਨੇ, ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ।
ਤੇ ਹੁਣ ਜਦੋਂ ਪਾਵਰ ਆ ਗਈਆਂ ਨੇ ਤੇ ਕਿਹੜੇ ਕਿਹੜੇ ਕੰਮ ਤੁਸੀਂ ਸੋਚੇ ਹੋਏ ਨੇ ਵੀ ਲੋਕਾਂ ਦੇ ਪਹਿਲੇ ਆਧਾਰ ਤੇ ਕਰਾਉਣੇ ਨੇ?
ਦੇਖੋ ਜੀ, ਕੰਮ ਪਾਵਰ ਦਾ ਮੁਹਤਾਜ ਨਹੀਂ ਹੁੰਦੇ। ਤੁਹਾਡੇ ਕੰਮ ਕਰਨ ਦਾ ਢੰਗ ਹੈਗਾ, ਪਾਵਰ ਬੇਸ਼ੱਕ ਨਾ ਹੋਵੇ, ਤੁਸੀਂ ਕੰਮ ਕਰਾ ਸਕਦੇ ਹੋ। ਅਤੇ ਜੇ ਕੌਂਸਲਰ ਨਹੀਂ ਸੀ ਤਾਂ ਵੀ ਲੋਕਾਂ ਲਈ ਆਪਣੇ ਦਰਵਾਜ਼ੇ ਬੰਦ ਨਹੀਂ ਕੀਤੇ। ਸਾਡਾ ਆਫਿਸ ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤੀ ਦਸ ਵਜੇ ਤੱਕ ਖੁੱਲ੍ਹਾ ਰਹਿੰਦਾ ਵਾ। ਸਤਾਰਾਂ ਕਰੋੜ ਰੁਪਏ ਦੀ ਗ੍ਰਾਂਟ ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬ ਨੇ ਸਾਡੇ ਇਲਾਕੇ ਦੇ ਸਕੂਲ ਸ਼ਹੀਦ ਸੁਖਦੇਵ ਥਾਪਰ ਨੂੰ ਦਿੱਤੀ ਆ, ਜਿਸ ਨਾਲ ਸਾਡੇ ਇਲਾਕੇ ਦੀਆਂ ਲੜਕੀਆਂ ਦੇ ਭਵਿੱਖ ਵਿੱਚ ਤਰੱਕੀ ਹੋਵੇਗੀ।
ਪਿਛਲੇ ਕੁਝ ਸਮੇਂ ਦੇ ਵਿੱਚ ਜਿਹੜਾ ਨਸ਼ਾ ਤੇ ਕ੍ਰਾਈਮ ਕਾਫੀ ਵੱਧ ਰਿਹਾ, ਉਸ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ ਤੇ ਉਸ ਦੇ ਬਾਰੇ ਕੀ ਸੋਚਿਆ ਹੋਇਆ?
ਲੱਗੀ ਹੋਈ ਹੈ ਭਗਵੰਤ ਮਾਨ ਸਰਕਾਰ ਆਪਣੇ ਤੌਰ 'ਤੇ ਪਿਛਲੀ ਪਿਛਲੇ ਵਾਰ ਤੋਂ ਜ਼ਿਆਦਾ ਪਰਚੇ ਦੇ ਚੁੱਕੇ। ਇਹੀ ਵੀ ਲੋਕਾਂ ਨੂੰ ਸਮਝਾਉਂਦੇ ਹਾਂ ਕਿ ਵੀ ਯਾਰ ਨਸ਼ਾ ਮਾੜੀ ਆਦਤ ਆ, ਜੇ ਕੋਈ ਛੱਡਣਾ ਚਾਹੁੰਦਾ ਤਾਂ ਉਹਦੀ ਹੈਲਪ ਕਰਕੇ ਉਸ ਨੂੰ ਜਿਹੜੇ ਨਸ਼ੇ ਛੁਡਾਊ ਕੇਂਦਰ ਵਿੱਚ ਭੇਜਣ ਦੀ ਪੂਰੀ ਕੋਸ਼ਿਸ਼ ਕਰੀਦੀ ਆ। ਇਸ ਤੋਂ ਇਲਾਵਾ ਵੀ ਲੋਕਾਂ ਨੂੰ, ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਸਪੋਰਟਸ ਵੱਲ ਅਸੀਂ ਭੇਜਦੇ ਹਾਂ ਤਾਂ ਜੋ ਉਹਨਾਂ ਦਾ ਧਿਆਨ ਨਸ਼ੇ ਤੋਂ ਹਟ ਕੇ ਸਪੋਰਟਸ ਵੱਲ ਜਾਵੇ।
ਵਾਰਡ ਨੰਬਰ ਬਹੱਤਰ ਦੇ ਵਿੱਚ ਮੌਜੂਦ ਹਾਂ। kapilkumarsonu ਜੀ ਨੇ ਕਾਫੀ ਜ਼ਿਆਦਾ ਲੀਡ ਦੇ ਨਾਲ ਜਿਹੜੇ ਕੀ ਹੈ ਕੌਂਸਲ ਦੇ ਇਲੈਕਸ਼ਨ ਜਿੱਤੇ ਨੇ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ
ਸਿਟੀ ਹੈਡਲਾਈਨ ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਜਿਹੜੀ ਕੌਂਸਲ ਦੇ ਇਲੈਕਸ਼ਨ ਜਿੱਤਣ ਵਾਸਤੇ ਤੇ ਵਾਰਡ ਨੰਬਰ ਬਹੱਤਰ ਦੇ ਕੌਂਸਲਰ ਬਣਨ।
ਬਹੁਤ ਬਹੁਤ ਧੰਨਵਾਦ ਵੀ ਤੁਹਾਡਾ ਵੀ ਅਤੇ ਸਾਡੇ ਸਮੂਹ ਵਾਰਡ ਵਾਸੀਆਂ ਦਾ, ਪਿਆਰੇ ਵਾਰਡ ਵਾਸੀਆਂ ਦਾ, ਜਿਨ੍ਹਾਂ ਨੂੰ ਜਿਨ੍ਹਾਂ ਨੇ ਆਪਣੇ ਪੁੱਤ ਅਤੇ ਆਪਣੇ ਭਰਾ ਦੀ ਬਾਂਹ ਫੜੀ, ਸਿਰ 'ਤੇ ਹੱਥ ਰੱਖਿਆ ਅਤੇ ਇੰਨੇ ਮਾਰਜਨ ਨਾਲ ਵੋਟਾਂ 'ਚ ਜਿਤਾਇਆ, ਅਤੇ ਅਸੀਂ ਅਤੇ ਸਾਡੀ ਪੂਰੀ ਟੀਮ ਉਹਨਾਂ ਦੀ ਸੇਵਾ ਲਈ ਦਿਨ ਰਾਤ ਤਿਆਰ ਆ।
ਬਈ ਜਦੋਂ ਰੋਡ ਸ਼ੋਅ ਆਪਾਂ ਕਰ ਰਹੇ ਸੀਗੇ ਜਾਂ ਕੈਂਪੇਨ ਕਰ ਰਹੇ ਸੀ ਡੋਰ ਟੂ, ਤਦੋਂ ਵੀ ਲੋਕਾਂ ਨੇ ਕਾਫੀ ਪਿਆਰ ਜਿਹੜਾ ਦਿਖਾਇਆ ਤੇ ਵੋਟਾਂ ਵਾਲੇ ਦਿਨ ਵੀ ਉਹ ਪਿਆਰ ਤੁਹਾਨੂੰ ਅ, ਦਿਖਾ ਕੇ ਜਿਹੜੀ ਅ, ਜਿਹੜੀ ਸੀਟ ਆ ਤੁਹਾਡੀ ਝੋਲੀ ਪਾਈ ਹੈ।
ਬਿਲਕੁਲ ਸਹੀ ਗੱਲ ਆ ਸਰ ਕਿ ਦੇਖੋ, ਜਿੱਥੇ ਕੰਮ ਹੁੰਦਾ ਵਾ ਉੱਥੇ ਲੋਕ ਆਉਂਦੇ ਹੀ ਆ, ਅਤੇ ਦੋ ਵਾਰ ਕੌਂਸਲਰ ਰਹਿਣ ਦੇ ਬਾਵਜੂਦ ਲੋਕਾਂ ਦੇ ਕੰਮ ਕਰਾਏ ਉਦੋਂ, ਅਤੇ ਜੇ ਕੌਂਸਲਰ ਨਹੀਂ ਸੀ ਤਾਂ ਵੀ ਲੋਕਾਂ ਲਈ ਆਪਣੇ ਦਰਵਾਜ਼ੇ ਬੰਦ ਨਹੀਂ ਕੀਤੇ। ਸਾਡਾ ਆਫਿਸ ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤੀ ਦਸ ਵਜੇ ਤੱਕ ਖੁੱਲ੍ਹਾ ਰਹਿੰਦਾ ਵਾ, ਤੁਸੀਂ ਕਦੇ ਵੀ ਚੈੱਕ ਕਰ ਸਕਦੇ ਹੋ। ਅਤੇ ਜਿਹੜਾ ਕੋਈ ਵੀ ਆਉਂਦਾ, ਰਾਤ ਬਰਾਤ ਵੀ ਆਉਂਦਾ ਤਾਂ ਉਹਨੂੰ ਅਟੈਂਡ ਕਰੀਦਾ, ਉਹਨਾਂ ਦੀ ਤਸੱਲੀ ਕਰਾਈਦੀ ਆ। ਜਿੱਥੇ ਕੰਮ ਹੁੰਦੇ ਲੋਕ ਉੱਥੇ ਹੀ ਆਉਂਦੇ ਨੇ, ਅਤੇ ਲੋਕਾਂ ਦੇ ਪਿਆਰ ਦਾ ਨਤੀਜਾ ਵਾ ਕਿ ਅੱਜ ਤੀਜੀ ਵਾਰ ਲਗਾਤਾਰ ਫਤਵਾ ਦੇ ਕੇ ਇੰਨੀਆਂ ਵੋਟਾਂ ਨਾਲ ਲੁਧਿਆਣਾ ਭਲਾਈ ਮੰਚ ਮੈਨੂੰ ਜਿਤਾਇਆ ਉਹਨਾਂ ਨੇ ਉਹਨਾਂ ਨੇ ਮੇਰੇ ਸਿਰ 'ਤੇ ਹੱਥ ਰੱਖਿਆ। ਸਾਡੀ ਸਮੁੱਚੀ ਟੀਮ ਲੋਕਾਂ ਦੀ ਸੇਵਾ ਲਈ ਤਿਆਰ ਆ ਜੀ।
ਬਾਈ ਜੀ, ਕਿਹੜੇ ਐਸੇ ਕੰਮ ਨੇ ਜਿਹੜੇ ਹੁਣ ਤੁਸੀਂ, ਕਿਉਂਕਿ ਪਾਵਰ ਦੇ ਵਿੱਚ ਆ ਚੁੱਕੇ ਹੋ, ਜਿਹੜੀਆਂ ਪਹਿਲਾਂ ਜਦੋਂ ਸੇਵਾ ਕਰ ਰਹੇ ਸੀ ਲੋਕਾਂ ਦੀ, ਜਦੋਂ ਪਾਵਰ 'ਚ ਨਹੀਂ ਸੀਗੇ ਉਸ ਟਾਈਮ ਪਾਵਰਸ ਨਹੀਂ ਸੀਗੀਆਂ, ਅਤੇ ਹੁਣ ਜਦੋਂ ਪਾਵਰ ਆ ਗਈਆਂ ਨੇ ਤਾਂ ਕਿਹੜੇ ਕਿਹੜੇ ਕੰਮ ਤੁਸੀਂ ਸੋਚੇ ਹੋਏ ਨੇ ਵੀ ਲੋਕਾਂ ਦੇ ਪਹਿਲੇ ਆਧਾਰ 'ਤੇ ਕਰਾਉਣੇ ਨੇ?
ਦੇਖੋ ਜੀ, ਕੰਮ ਪਾਵਰ ਦਾ ਮੁਹਤਾਜ ਨਹੀਂ ਹੁੰਦੇ। ਜੇ ਤੁਹਾਡਾ ਬਣੀ ਬਣਾਈ ਹੈ, ਤੁਹਾਨੂੰ ਕੰਮ ਕਰਨ ਦਾ ਢੰਗ ਹੈਗਾ, ਪਾਵਰ ਬੇਸ਼ੱਕ ਨਾ ਹੋਵੇ, ਤੁਸੀਂ ਕੰਮ ਕਰਾ ਸਕਦੇ ਹੋ। ਦੂਜੀ ਰਹੀ ਗੱਲ, ਮੈਂ ਆਪਣੇ ਵਾਰਡ ਲਈ, ਆਪਣੇ ਇਲਾਕੇ ਲਈ ਸਤਿਕਾਰਯੋਗ ਐਮ ਐਲ ਏ ਗੁਰਪ੍ਰੀਤ ਗੋਗੀ ਜੀ ਮਗਰ ਲੱਗ ਕੇ ਸਤਾਰਾਂ ਕਰੋੜ ਰੁਪਏ ਦੀ ਗ੍ਰਾਂਟ ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬ ਨੇ ਸਾਡੇ ਇਲਾਕੇ ਦੇ ਸਕੂਲ ਸ਼ਹੀਦ ਸੁਖਦੇਵ ਥਾਪਰ ਨੂੰ ਦਿੱਤੀ ਆ, ਜਿਸ ਨਾਲ ਸਾਡੇ ਇਲਾਕੇ ਦੀਆਂ ਲੜਕੀਆਂ ਦੇ ਭਵਿੱਖ ਵਿੱਚ ਤਰੱਕੀ ਹੋਵੇਗੀ। ਉਹ ਖੇਡ ਦੇ ਮੈਦਾਨ ਬਣਾਵਾਂਗੇ ਜਿਹੜੇ ਕਿ ਪ੍ਰਾਈਵੇਟ ਸਕੂਲਾਂ ਵਿੱਚ ਦੇਖੇ ਜਾਂਦੇ ਸੀ। ਉਹ ਸਕੂਲ ਦਾ ਸਟਰਕਚਰ ਬਣਾਵਾਂਗੇ ਕਿ ਜਿਹੜੇ ਆਪਾਂ ਆਲੇ ਦੁਆਲੇ ਦੇ ਪ੍ਰਾਈਵੇਟ ਸਕੂਲਾਂ 'ਚ ਦੇਖਦੇ ਸੀਗੇ, ਅਤੇ ਉਸ ਤੋਂ ਵਧੀਆ ਐਜੂਕੇਸ਼ਨ ਆਪਣੇ ਇਲਾਕੇ ਦੇ ਲੋਕਾਂ ਨੂੰ ਦਵਾਵਾਂਗੇ, ਜਿਹੜੇ ਕਿ ਲੋਕ ਪ੍ਰਾਈਵੇਟ ਸਕੂਲਾਂ 'ਚੋਂ ਲੈਣ ਨੂੰ ਤਰਸਦੇ ਸੀ।
ਬਾਈ ਜੀ, ਕ੍ਰਾਈਮ ਅਤੇ ਨਸ਼ਾ ਵੀ ਕਾਫੀ ਜ਼ਿਆਦਾ ਵੱਧ ਰਿਹਾ ਪਿਛਲੇ ਕੁਛ ਸਮੇਂ ਦੇ ਵਿੱਚ, ਜਿਹੜਾ ਨਸ਼ਾ ਅਤੇ ਕ੍ਰਾਈਮ ਕਾਫੀ ਵੱਧ ਰਿਹਾ, ਉਸ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ ਅਤੇ ਉਸ ਦੇ ਬਾਰੇ ਕੀ ਸੋਚਿਆ ਹੋਇਆ?
ਸਰ, ਵੱਧ ਰਿਹਾ ਵਾ, ਦੇਖੋ ਮੈਂ ਵੀ ਮੰਨਦਾ ਇਸ ਗੱਲ ਨੂੰ, ਪਰ ਸਰਕਾਰ ਸਾਡੇ ਲੱਗੀ ਹੋਈ ਹੈ, ਭਗਵੰਤ ਮਾਨ ਸਰਕਾਰ ਆਪਣੇ ਤੌਰ 'ਤੇ ਪਿਛਲੀ ਪਿਛਲੇ ਵਾਰ ਤੋਂ ਜ਼ਿਆਦਾ ਪਰਚੇ ਦੇ ਚੁੱਕੇ ਅਤੇ ਇਹੀ ਵੀ ਲੋਕਾਂ ਨੂੰ ਸਮਝਾਉਂਦੇ ਹਾਂ ਕਿ ਵੀ ਯਾਰ ਨਸ਼ਾ ਮਾੜੀ ਆਦਤ ਆ, ਜੇ ਕੋਈ ਛੱਡਣਾ ਚਾਹੁੰਦਾ ਤਾਂ ਉਹਦੀ ਹੈਲਪ ਕਰਕੇ ਉਸ ਨੂੰ ਜਿਹੜੇ ਨਸ਼ੇ ਛੁਡਾਊ ਕੇਂਦਰ ਵਿੱਚ ਭੇਜਣ ਦੀ ਪੂਰੀ ਕੋਸ਼ਿਸ਼ ਕਰੀਦੀ ਆ। ਇਸ ਤੋਂ ਇਲਾਵਾ ਵੀ ਲੋਕਾਂ ਨੂੰ, ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਸਪੋਰਟਸ ਵੱਲ ਅਸੀਂ ਭੇਜਦੇ ਹਾਂ ਤਾਂ ਜੋ ਉਹਨਾਂ ਦਾ ਧਿਆਨ ਨਸ਼ੇ ਵੱਲ, ਨਸ਼ੇ ਤੋਂ ਹਟ ਕੇ ਸਪੋਰਟਸ ਵੱਲ ਜਾਵੇ। ਅਤੇ ਇਸ ਦੇ ਨਾਲ ਹੁਣ ਜਦੋਂ ਵਾਰਡ ਨੰਬਰ ਬਹੱਤਰ ਦੇ ਲੋਕਾਂ ਨੇ ਮੈਨੂੰ ਜ- ਆਪਣਾ ਮਾਣ ਸਤਿਕਾਰ ਦਿੱਤਾ, ਪਿਆਰ ਦਿੱਤਾ, ਇਲੈਕਸ਼ਨਾਂ ਵਿੱਚ ਜਿਤਾਇਆ, ਵੋਟਾਂ ਵਿੱਚ ਭਾਰੀ ਬਹੁਮਤ ਦਿੱਤਾ, ਅਤੇ ਮੇਰੀ ਇਹੀ ਡਿਊਟੀ ਆ ਕਿ ਆਪਣੇ ਹਲਕੇ ਦੇ ਐਮ ਐਲ ਏ ਨਾਲ ਗੱਲਬਾਤ ਕਰਕੇ ਸਕੂਲ ਦੇ ਵਿੱਚ ਕੋਈ ਸਪੋਰਟਸ ਦੀ ਅਕੈਡਮੀ ਬਣਾਈਏ ਤਾਂ ਜੋ ਆਪਾਂ ਆਪਣੇ ਇਲਾਕੇ ਦੇ ਨੌਜਵਾਨ ਬੱਚਿਆਂ ਨੂੰ ਉਹ ਸਪੋਰਟਸ ਵੱਲ ਭੇਜ ਸਕੀਏ।
ਬਾਈ ਜੀ, ਮੁਹੱਲਾ ਨਿਵਾਸੀਆਂ ਦਾ ਕਿਵੇਂ ਧੰਨਵਾਦ ਕਰਨਾ ਚਾਹੋਗੇ, ਵਾਰਡ ਨੰਬਰ ਬਹੱਤਰ ਨਿਵਾਸੀਆਂ ਦਾ?
ਮੇਰੇ ਪਿਆਰੇ ਵਾਰਡ ਵਾਸੀਆਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਤੀਜੀ ਵਾਰ ਵੀ ਮੇਰੇ 'ਤੇ ਅਤੇ ਸਾਡੀ ਸੁਸਾਇਟੀ ਲੁਧਿਆਣਾ ਭਲਾਈ ਮੰਚ 'ਤੇ ਆਪਣਾ ਯਕੀਨ ਜਤਾਇਆ ਅਤੇ ਇੰਨਾ ਮਾਣ ਸਤਿਕਾਰ ਪਿਆਰ ਦੇ ਕੇ ਬਹੁਤ ਭਾਰੀ ਬਹੁਮਤ ਇਲੈਕਸ਼ਨਾਂ ਵਿੱਚ ਦਿੱਤਾ। ਤੁਸੀਂ ਦੇਖੋਗੇ ਕਿ ਵੀ ਜਿੰਨਾ ਜਿੰਨੇ ਵੀ ਅਸੀਂ ਮੀਟਿੰਗਾਂ ਕੀਤੀਆਂ, ਜਿੰਨੇ ਵੀ ਅਸੀਂ ਰੋਡ ਸ਼ੋਅ ਕੀਤੇ, ਜਿੰਨੀ ਵੀ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਵਿੱਚ ਭਾਰੀ ਉਤਸ਼ਾਹ ਸੀ। ਪਿਛਲੇ ਬੰਦਿਆਂ ਤੋਂ ਇੰਨਾ ਕੁ ਤੰਗ ਸੀ ਉਹ ਕਿ ਦੇਖੋ, ਜੇ ਕੁਛ ਕੀਤਾ ਹੋਵੇ ਤਾਂ ਬੰਦਾ ਖੁਸ਼ ਹੁੰਦਾ ਵਾ, ਜੇ ਨਹੀਂ ਕੁਛ ਕੀਤਾ ਹੋਵੇ ਬੰਦੇ ਨੂੰ ਗਾਲਾਂ ਹੀ ਪੈਂਦੀਆਂ। ਅਤੇ ਮੈਂ ਯਕੀਨ ਦਿਵਾਉਂਦਾ ਆਪਣੇ ਸਮੂਹ ਵਾਰਡ ਵਾਸੀਆਂ ਨੂੰ ਕਿ ਜਿਹੜੀ ਡਿਊਟੀ ਉਹਨਾਂ ਨੇ ਲੁਧਿਆਣਾ ਭਲਾਈ ਮੰਚ ਦੀ ਮੇਰੀ ਲਗਾਈ ਆ, ਮੈਂ ਉਹਨੂੰ ਤਨਦੇਹੀ ਨਾਲ, ਇਮਾਨਦਾਰੀ ਨਾਲ ਨਿਭਾਵਾਂਗਾ।
ਭਾਜੀ, ਮੇਅਰ ਬਾਰੇ ਕੀ ਕਹਿਣਾ ਚਾਹੋਗੇ? ਉਹਦੇ ਵਾਸਤੇ ਵੀ ਕਾਫੀ ਮੁਸ਼ੱਕਤ ਕਰ ਰਹੇ ਹੋ ਤੁਸੀਂ, ਪਿਛਲੇ ਤਿੰਨ ਵਾਰ ਜਿਹੜੇ ਕਿ ਕੌਂਸਲਰ ਬਣ ਚੁੱਕੇ ਹੋ, ਕਿਸ ਤਰ੍ਹਾਂ ਵੇਖਦੇ ਹੋ ਵੀ ਮੇਅਰ ਦੀ ਕੁਰਸੀ ਵੱਲ ਅ, ਜਿਹੜਾ ਕਿ ਨਜ਼ਰੀਆ ਜਾ ਰਿਹਾ?
ਦੇਖੋ ਜੀ, ਪਾਰਟੀ ਹਾਈ ਕਮਾਨ ਨੇ ਦੇਖਣਾ ਵਾ, ਜਿਸ ਦੀ ਸੀਨੀਓਰਟੀ, ਜਿਸ ਦੇ ਜਿਸ ਨੂੰ ਉਹ ਠੀਕ ਸਮਝਣਗੇ, ਯੋਗ ਸਮਝਣਗੇ, ਉਹ ਮੇਅਰ ਦਾ ਤਾਜ ਉਹਨੂੰ ਹੀ ਪਹਿਨਾਇਆ ਜਾਵੇਗਾ। ਅਤੇ ਮੈਂ ਪਾਰਟੀ ਦਾ ਛੋਟਾ ਸਿਪਾਹੀ ਹੋਣ ਕਰਕੇ ਆਪਣੀ ਡਿਊਟੀ ਮੇਅਰ ਪ੍ਰਤੀ ਅਤੇ ਆਪਣੇ ਇਲਾਕੇ ਪ੍ਰਤੀ, ਆਪਣੇ ਸ਼ਹਿਰ ਪ੍ਰਤੀ ਤਨਦੇਹੀ ਨਾਲ, ਇਮਾਨਦਾਰੀ ਨਾਲ ਨਿਭਾਵਾਂਗਾ। ਬਾਕੀ ਰਹੀ ਗੱਲ ਸਰਕਾਰਾਂ ਦੀ, ਸਰਕਾਰ ਬਹੁਤ ਵਧੀਆ ਲੈਵਲ 'ਤੇ ਕੰਮ ਕਰ ਰਹੀ ਆ। ਬਿਜਲੀ ਮੁਫਤ ਹੈਗੀ ਆ। ਦੇਖੋ, ਕਈ ਸਾਡੇ ਇੱਥੇ ਜ਼ਿਆਦਾਤਰ ਰੌਲਾ ਬਿਜਲੀ ਦੇ ਬਿੱਲਾਂ ਦਾ ਪੈਂਦਾ ਰਹਿੰਦਾ ਸੀਗਾ। ਜੇ ਬਿੱਲ ਆ ਜਾਂਦਾ ਸੀ ਘਰੇ, ਲੜਾਈ ਦਾ ਮਾਹੌਲ ਬਣ ਜਾਂਦਾ ਸੀ। ਘੱਟੋ ਘੱਟ ਬਿਜਲੀ ਮਾਫੀ ਨਾਲ ਸਾਡੇ ਲੜਾਈ ਝਗੜੇ ਘਰਾਂ ਵਿੱਚ ਘਟੇ ਨੇ। ਧੰਨਵਾਦ ਕਰਦਾ ਹਾਂ AamAadmiParty ਦਾ, AamAadmiParty ਸਰਕਾਰ ਦਾ, ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬਾਨਾਂ ਦਾ, ਜਿਨ੍ਹਾਂ ਨੇ ਅਜਿਹੀਆਂ ਪਾਲਿਸੀ ਲਾਗੂ ਕਰਕੇ ਲੋਕਾਂ ਦੀ ਭਲਾਈ ਲਈ ਕੰਮ ਕੀਤੇ।
ਤਾਂ ਇਹ ਸਨ ਆਪਣੇ ਨਾਲ ਵਾਰਡ ਨੰਬਰ ਬਹੱਤਰ ਤੋਂ kapilkumarsonu, ਜਿਨ੍ਹਾਂ ਨੂੰ ਜਿਹੜੇ ਵਾਰਡ ਨਿਵਾਸੀ ਨੇ ਉਹਨਾਂ ਨੇ ਆਪਣੀ ਜਿਹੜੀ ਮਤਦਾਨ ਕਰਕੇ ਇਹਨਾਂ ਨੂੰ ਭਰੋਸਾ ਜਤਾਇਆ ਇਹਨਾਂ ਉੱਤੇ, ਤੇ ਇਹਨਾਂ ਦਾ ਵੀ ਕਹਿਣਾ ਹੀ ਹੈ ਕਿ ਜਿਹੜਾ ਛੋਟੇ ਬੱਚਿਆਂ ਤੋਂ ਜਿਹੜੀ ਕੀ ਹੈ ਵਧੀਆ ਸਿੱਖਿਆ ਉਹਨਾਂ ਨੂੰ ਦੇਣੀ ਸ਼ੁਰੂ ਕਰਾਂਗੇ, ਉਹਨਾਂ ਨੂੰ ਸਪੋਰਟਸ ਵੱਲ ਜਿਹੜਾ ਕੀ ਹੈ ਡੈਡੀਕੇਟ ਕਰਾਂਗੇ ਤਾਂ ਜੋ ਉਹ ਵੱਡੇ ਹੋ ਕੇ ਕ੍ਰਾਈਮ ਜਾਂ ਨਸ਼ੇ ਵੱਲ ਨਾ ਜਾਣ। ਤਾਂ ਇੱਦਾਂ ਦੀ ਹੋਰ ਅਪਡੇਟਸ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.